ਸਭ ਤੋਂ ਪਹਿਲਾਂ ਜੀ ਸਾਰੇ ਦੁਨੀਆ 'ਚ ਬੈਠੇ ਸਤਿਕਾਰਯੋਗ ਪੰਜਾਬੀਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੇਰੇ ਆਪਣੇ ਜੱਦੀ ਪਿੰਡ ਰਾਮਗੜ੍ਹ, ਜ਼ਿਲ੍ਹਾ ਕਪੂਰਥਲਾ 'ਚ ਅਸੀਂ ਇੱਕ ਸਾਦੀ ਜਿਹੀ ਜਿਹੜਾ ਸਾਡਾ ਕਿਸਾਨ ਕਾਂਗਰਸ ਦਾ ਜੋ ਹੈ ਆਰਗੇਨਾਈਜੇਸ਼ਨ ਪੰਜਾਬ ਵਾਲੇ ਜਿਹੜਾ ਸਾਡਾ ਚੈਪਟਰ ਆ, ਉਹਦੀ ਇੱਕ ਮੀਟਿੰਗ ਸੱਦੀ ਸੀਗੀ, ਕਿਉਂਕਿ ਕਿਸਾਨ ਅੰਦੋਲਨ ਸਾਡੇ ਸਿਰ ਤੇ ਆ। ਮੇਰੇ ਨਾਲ ਮੇਰੇ ਖੱਬੇ ਪਾਸੇ ਕਿਰਨਜੀਤ ਸਿੰਘ ਜੀ ਸੰਧੂ, ਜਿਹੜੇ ਕਿ ਕਿਸਾਨ ਕਾਂਗਰਸ ਪੰਜਾਬ ਦੇ ਜਿਨ੍ਹਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ, ਅਤੇ ਹੋਰ ਬਹੁਤ ਸਾਰੇ ਸਤਿਕਾਰਯੋਗ ਐਕਸ ਐਮਐਲਏਜ਼, ਬਹੁਤ ਸਾਰੇ ਉਹ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ, ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ, ਜਿਹੜੇ ਕਿਸਾਨ ਕਾਂਗਰਸ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ, ਉਹ ਅੱਜ ਇਸ ਮੀਟਿੰਗ ਵਿੱਚ ਸਾਰੇ ਵਿਰਾਜਮਾਨ ਨੇ। ਔਰ ਇਸ ਮੀਟਿੰਗ ਦਾ ਮਕਸਦ ਸੀਗਾ ਕਿ ਕਿਸਾਨਾਂ ਦਾ ਅੰਦੋਲਨ ਸਿਖਰਾਂ ਤੇ ਹੈ। 3 ਸਾਲ ਪਹਿਲਾਂ ਬੈਠੇ ਦਿੱਲੀ ਦੀ ਬਰੂਹਾਂ ਦੇ ਉੱਤੇ 700 ਦੇ ਕਰੀਬ ਕਿਸਾਨ ਨੇ ਆਪਣੀ ਨਿਰਦੋਸ਼ ਕਿਸਾਨਾਂ ਨੇ ਜਾਨਾਂ ਗਵਾਈਆਂ, ਲੇਕਿਨ ਦਿੱਲੀ ਦੀ ਸਰਕਾਰ 3 ਸਾਲ ਬਾਅਦ ਵੀ ਟਸ ਤੋਂ ਮਸ ਨਹੀਂ ਹੋਈ, ਜਿਸ ਕਰਕੇ ਕਿਸਾਨਾਂ ਨੂੰ ਇੱਕ ਵਾਰ ਫਿਰ ਅੰਦੋਲਨ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਲਾਉਣਾ ਪਿਆ, ਕਿਸਾਨ ਮਜ਼ਦੂਰ ਮੋਰਚੇ ਦੇ ਬੈਨਰ ਦੇ ਥੱਲੇ। ਇਸ ਮੋਰਚੇ ਵਿੱਚ ਪਿਛਲੇ ਦਿਨਾਂ 'ਚ ਜਿੱਥੇ 5 ਤੋਂ 6 ਕਿਸਾਨ ਫਿਰ ਸ਼ਹੀਦ ਹੋ ਚੁੱਕੇ ਨੇ, ਜਿੱਥੇ 200 ਤੋਂ 250 ਕਿਸਾਨ ਬੁਰੀ ਤਰ੍ਹਾਂ ਫੱਟੜ ਕਰਤਾ ਹਰਿਆਣਾ ਦੀ ਸਰਕਾਰ ਨੇ, ਡਰੋਨਾਂ ਰਾਹੀਂ ਟੇਅਰ ਗੈਸ ਸ਼ੈਲ ਮਾਰ-ਮਾਰ ਕੇ, ਰਬੜ ਦੀਆਂ ਬੁਲੇਟਸ ਪੈਲੇਟਸ ਮਾਰ-ਮਾਰ ਕੇ, ਫਿਰ ਸਿੱਧੀਆਂ ਬੰਦੂਕਾਂ ਕੱਢ ਕੇ ਸਾਡਾ ਇੱਕ ਹੋਣਹਾਰ ਨੌਜਵਾਨ ਸ਼ੁਭਕਰਨ, ਜਿਹੜਾ ਕਿ ਬੱਲੋ ਪਿੰਡ ਦਾ ਰਹਿਣ ਵਾਲਾ ਬਠਿੰਡੇ ਜ਼ਿਲ੍ਹੇ ਦਾ, ਫਿਰ ਇਹਦੀ ਹੱਤਿਆ ਕਰ ਦਿੱਤੀ ਗਈ। ਔਰ ਇਸ ਦੀਆਂ ਵੀਡੀਓ ਸਾਰੀਆਂ ਸੋਸ਼ਲ ਮੀਡੀਆ ਤੇ ਆ ਚੁੱਕੀਆਂ, ਕਿੱਦਾਂ ਬੰਦੂਕ ਦੇ ਨਾਲ ਹਰਿਆਣਾ ਪੁਲਿਸ ਦੇ ਅੱਧ ਪਚੱਧ ਵਰਦੀ ਧਾਰੀ ਉਹਨਾਂ ਨੇ ਇਸ ਨੌਜਵਾਨ, 23 ਸਾਲ ਦਾ ਨੌਜਵਾਨ ਸਿਰਫ, ਜਿਹੜਾ ਦੋ ਭੈਣਾਂ ਦਾ ਸਗਾ ਭਰਾ ਇੱਕੋ ਹੀ ਸੀਗਾ, ਉਹਦਾ ਕਤਲ ਕਰ ਦਿੱਤਾ। ਔਰ ਇਸ ਤੋਂ ਇਲਾਵਾ ਜਿਹੜੀ ਟਰੈਕਟਰਾਂ ਦੀ ਭੰਨ ਤੋੜ ਕੀਤੀ, ਤੌਬਾ ਮੇਰੀ, ਔਰ ਬੇਸ਼ਰਮੀ ਦੇ ਨਾਲ ਪੰਜਾਬ ਦੇ ਅੰਦਰ ਵੜ ਕੇ ਟਰੈਕਟਰਾਂ ਦੀ ਭੰਨ ਤੋੜ, ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾਂ ਤੋਂ ਥੱਲੇ ਰੌਂਦਿਆ ਔਰ ਗੰਦੀਆਂ ਧੀਆਂ ਤੇ ਮਾਵਾਂ ਦੀਆਂ ਗਾਲਾਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਸਮੂਹ ਕਿਸਾਨਾਂ ਨੂੰ ਪੁਲਿਸ ਵਾਲਿਆਂ ਨੇ ਕੱਢੀਆਂ, ਔਰ ਸਾਰਾ ਨੈਸ਼ਨਲ ਮੀਡੀਆ ਬਿਲਕੁਲ ਚੁੱਪ ਬੈਠਾ ਆ। ਤਾਂ ਤੁਹਾਡੀ ਬਦੌਲਤ, ਸੋਸ਼ਲ ਮੀਡੀਆ ਦੀ ਬਦੌਲਤ ਅੱਜ ਇਹ ਜਿਹੜਾ ਕਿਸਾਨ ਦਾ ਅੰਦੋਲਨ ਹੈ, ਉਹ ਸਾਰੀ ਦੁਨੀਆ 'ਚ ਬੈਠੇ ਲੋਕੀ ਦੇਖ ਰਹੇ ਨੇ, ਵਰਨਾ ਨੈਸ਼ਨਲ ਮੇਨ ਸਟ੍ਰੀਮ ਮੀਡੀਆ ਨੇ ਉਹਨੂੰ ਬਲੈਕ ਆਊਟ ਕਰ ਦਿੱਤਾ। ਔਰ ਜਿਹੜੀ ਇੱਥੇ ਨੁਕਤੇ ਦੀ ਗੱਲ ਅਸੀਂ ਕਰਨ ਵਾਸਤੇ ਮੀਟਿੰਗ ਕੀਤੀ ਆ ਕਿ ਸਾਡਾ ਪੰਜਾਬ ਹੋਵੇ, ਪੰਜਾਬ ਇੱਕ ਆਟੋਨੋਮਸ, ਜਿਹਨੂੰ ਫੈਡਰਲ ਢਾਂਚੇ 'ਚ ਕਹਿੰਦੇ ਕਿ ਸਾਡੀ ਆਪਣੀ ਅਲੱਗਾ ਸਟੇਟ ਹੈ। ਸਾਡੀ ਧਰਤੀ ਦੇ ਵਿੱਚ ਵੜ ਕੇ ਜਿਹੜਾ ਘੱਗਰ ਦਰਿਆ ਵਾ, ਉਹ ਪੰਜਾਬ ਦੀ ਧਰਤੀ ਦੇ ਥੱਲੇ ਪਰ ਪੰਜਾਬ ਦੇ ਵਿੱਚ ਵਗਦਾ ਵਾ, ਉਹਦਾ ਜਿਹੜਾ ਪੁਲ ਆ, ਉਹਦੇ ਅੱਧੇ ਪੁਲ ਦੇ ਉੱਤੇ ਆਣ ਕੇ ਹਰਿਆਣਾ ਪੁਲਿਸ ਨੇ ਬਹੁਤ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ। ਕੰਕਰੀਟ ਦੀਆਂ ਕੰਧਾਂ, ਦਰਿਆ ਦੇ ਵਿੱਚ ਟੋਏ, ਕਿੱਲ ਠੋਕ ਕੇ, ਕੰਢੇ ਵਾਲੀਆਂ ਤਾਰਾਂ ਲਾ ਕੇ ਤੇ ਪੁਲਿਸ ਇਦਾਂ ਖੜੀ ਕੀਤੀ ਜਿੱਦਾਂ ਕੋਈ ਦੁਸ਼ਮਣ ਦੇਸ਼ ਤੋਂ ਆਣ ਕੇ ਉਹਨਾਂ ਦੇ ਉੱਤੇ ਹਮਲਾ ਹੋ ਰਿਹਾ ਵਾ। ਡਰਾਉਣੀਆਂ ਵਰਦੀਆਂ, ਡਰਾਉਣੇ ਡੰਡੇ ਤੇ ਬੰਦੂਕਾਂ ਫੜਾ ਕੇ ਉਹਨਾਂ ਨੂੰ ਜਿੱਦਾਂ ਦਹਿਸ਼ਤ ਪਾਉਣੀ ਹੁੰਦੀ ਆ ਕਿਸਾਨਾਂ ਦੇ ਉੱਤੇ ਤੇ ਜਿਹੜੇ ਇਨਸਾਫ ਲੈਣ ਵਾਸਤੇ ਆ ਰਹੇ ਨੇ, ਇਸ ਨਜ਼ਰੀਏ ਦੇ ਨਾਲ ਜਿਹੜਾ ਉਹ ਉੱਥੇ ਪ੍ਰਬੰਧ ਕੀਤਾ ਗਿਆ। ਔਰ ਸਾਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੀ ਸਰਕਾਰ ਤੇ ਨਿਹਾਇਤ ਨਿਹਾਇਤ ਦੁੱਖ, ਅਫਸੋਸ, ਰੰਜ ਕਿ ਜਿਨ੍ਹਾਂ ਦੇ ਵਾਸਤੇ ਅਸੀਂ ਮਰ ਗਏ ਅਨਾਜ ਪੈਦਾ ਕਰਦੇ ਕਰਦੇ, ਔਰ ਜਿਸ ਬਾਰਡਰਾਂ ਦੇ ਉੱਤੇ ਸਾਡੇ ਬੱਚੇ ਇਹਨਾਂ ਹੀ ਕਿਸਾਨਾਂ ਦੇ ਆ ਜਿਹੜੇ ਅੰਦੋਲਨ ਵਿੱਚ ਬੈਠੇ ਨੇ ਤੇ ਆ ਜਿਹੜੇ ਤੁਹਾਡੇ ਕੋਲ ਇੱਥੇ ਬੈਠੇ ਨੇ, ਇਹਨਾਂ ਦੇ ਬੱਚੇ ਕਿਸਾਨਾਂ ਦੇ ਦੇਸ਼ ਦੇ ਇੰਟਰਨੈਸ਼ਨਲ ਬਾਰਡਰਸ ਤੇ ਰਾਖੀ ਕਰਦੇ ਫੌਜ ਵਿੱਚ ਭਰਤੀ ਹੋ ਕੇ ਜਾਨਾਂ ਗਵਾ ਕੇ ਇਹਨਾਂ ਦੀਆਂ ਲਾਸ਼ਾਂ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹੋਰ ਸੂਬਿਆਂ ਵਿੱਚ ਜਦੋਂ ਆਉਂਦੀਆਂ, ਕਿਸੇ ਬੀਜੇਪੀ ਦੇ ਆਗੂ ਦੀ ਜਾਂ ਕਿਸੇ ਬੀਜੇਪੀ ਦੇ ਲੀਡਰ ਦੇ ਆਗੂ ਦੀ ਮੁੰਡੇ ਦੀ ਜਾਂ ਬੱਚੇ ਦੀ ਕਦੀ ਲਾਸ਼ ਅਸੀਂ ਦੇਖੀ ਨਹੀਂ, ਨਾ ਉਹਨਾਂ ਨੇ ਕਦੀ ਸ਼ਹਾਦਤ ਦਿੱਤੀ ਆ। ਇਸ ਤੋਂ ਪਹਿਲਾਂ ਜਿਹੜਾ ਆਜ਼ਾਦੀ 'ਚ ਹਿੱਸਾ ਪਾਇਆ, ਜੋ ਯੋਗਦਾਨ ਪਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ, ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰੱਸੇ ਚੁੰਮੇ ਬਹਾਦਰ ਪੰਜਾਬੀਆਂ ਨੇ ਅਤੇ ਕਿਸਾਨਾਂ ਨੇ। ਕਿਸਾਨ ਮੈਂ ਜਦੋਂ ਕਹਿੰਦਾ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਹਿੰਦਾ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ ਔਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਨੁਕਸਾਨ ਉਠਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ, ਜਿਹੜੇ ਪਾਰਟੀਸ਼ਨ ਆ, ਉਸ ਵਕਤ 1 ਮਿਲੀਅਨ ਪੋਪੂਲੇਸ਼ਨ ਤੋਂ ਵੀ ਜ਼ਿਆਦਾ, ਸ਼ਾਇਦ 10 ਮਿਲੀਅਨ ਪੋਪੂਲੇਸ਼ਨ ਜਿਹੜੀ ਮੈਂ ਸਬਜੈਕਟ ਟੂ ਕਰੈਕਸ਼ਨ ਆ, ਉਹ ਪਾਕਿਸਤਾਨ ਤੋਂ ਉੱਠ ਕੇ ਉੱਜੜ ਕੇ ਇਸ ਦੇਸ਼ ਵਿੱਚ ਆਏ ਕਿ ਅਸੀਂ ਆਪਣੇ ਦੇਸ਼ ਵਿੱਚ ਰਹਿਣਾ, ਆਪਣੇ ਦੇਸ਼ ਵਿੱਚ ਆਜ਼ਾਦ ਤਰੀਕੇ ਨਾਲ ਰਹਿਣਾ। ਇੱਥੇ ਆਣ ਕੇ ਅਨਾਜ ਦਾ ਭੰਡਾਰ ਭਰਿਆ, ਗ੍ਰੀਨ ਰੈਵੋਲੂਸ਼ਨ, ਵਾਈਟ ਰੈਵੋਲੂਸ਼ਨ ਕਰਕੇ ਜਿਹੜਾ ਅੱਜ ਜਿਹੜਾ ਕਹਿੰਦੇ ਨਾ ਵਿਕਸਿਤ ਭਾਰਤ ਆ, ਬੀਜੇਪੀ ਨੇ ਇੱਕ ਮੁਹਿੰਮ ਚਲਾਈ ਆ ਵਿਕਸਿਤ ਭਾਰਤ, ਵਿਕਸਿਤ ਭਾਰਤ, ਉਹ ਵਿਕਸਿਤ ਨਹੀਂਗਾ ਹਲੇ। ਹਲੇ 140 ਕਰੋੜ ਵਿੱਚੋਂ 82 ਕਰੋੜ ਭਾਰਤ ਦੇ ਲੋਕ ਫ੍ਰੀ ਰਾਸ਼ਨ ਯਾਨੀ ਕਿ ਆਟੇ ਤੇ ਚੌਲਾਂ ਦੇ ਉੱਤੇ ਨਿਰਭਰ ਆ। ਤੇ ਇਹ ਫੂਡ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਗਰੀਬਾਂ ਵਾਸਤੇ ਵੰਡਿਆ ਜਾ ਰਿਹਾ ਭਾਰਤ ਸਰਕਾਰ ਵੱਲੋਂ, ਕੌਣ ਦਿੰਦਾ ਵਾ? ਇਹੀ ਸਾਰੇ ਜਿਹੜੇ ਕਿਸਾਨ ਅੰਦੋਲਨ ਵਿੱਚ ਬੈਠੇ ਨੇ, ਸਾਰੇ ਦੇਸ਼ ਦੇ ਰਾਜਸਥਾਨ, ਹਰਿਆਣਾ, ਯੂਪੀ, ਮੱਧ ਪ੍ਰਦੇਸ਼, ਪੰਜਾਬ ਅਤੇ ਦੂਸਰੇ ਸੂਬਿਆਂ ਦੇ ਕਿਸਾਨ ਇਹੀ ਅਨਾਜ ਦਾ ਭੰਡਾਰ ਭਰਦੇ, ਜਿਹਦੇ ਕਰਕੇ ਭੁੱਖਮਰੀ ਤੋਂ ਦੇਸ਼ ਬਚਿਆ ਹੋਇਆ ਵਾ। ਲੇਕਿਨ ਫਿਰ ਵੀ ਬੀਜੇਪੀ ਨੂੰ ਕੋਈ ਤਰਸ ਨਹੀਂ ਆਇਆ। ਜੋ ਅਨਿਆਏ, ਜੋ ਬੇਇੱਜ਼ਤੀ, ਜੋ ਇੱਕ ਅਪਮਾਨ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਕੀਤਾ ਗਿਆ, ਇੱਕ ਤਾਂ ਉਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ। ਦੂਸਰਾ, ਸਾਡਾ ਆਪਣਾ ਮੁੱਖ ਮੰਤਰੀ ਹੋਵੇ ਪੰਜਾਬ ਦਾ, ਜਿਹੜਾ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹਦਾ, ਉਹਦੀ ਮਿੱਟੀ ਦੀ ਸਹੁੰ ਖਾਧੀ ਆ, ਉੱਥੇ ਮੁੱਖ ਮੰਤਰੀ ਦਾ ਸਮਾਗਮ ਰੱਖਿਆ ਖਟਕੜ ਕਲਾਂ ਦੇ ਵਿੱਚ ਕਿ ਮੈਂ ਕ੍ਰਾਂਤੀ ਲੈ ਕੇ ਆਉਂਗਾ ਦੇਸ਼ ਤੇ ਪੰਜਾਬ ਦੇ ਵਿੱਚ। ਅੱਜ ਚੁੱਪ ਬੈਠਾ, ਤਾਂ ਮੂੰਹ ਤੇ ਉਹਦੇ ਕੀ ਕਹਿੰਦੇ ਹੁੰਦੇ ਕਿ ਘੁੰਗਰੀਆਂ ਉਹ ਪੈ ਗਈਆਂ ਨੇ, ਉਹਦਾ ਮੂੰਹ ਨਹੀਂ ਖੁੱਲ ਰਿਹਾ। ਇੰਨੀ ਜ਼ਿਆਦਤੀ, ਕਤਲ ਇਸ ਨੌਜਵਾਨ ਦਾ ਉੱਥੇ ਹੋਇਆ ਵਾ। ਔਰ ਆਹ ਨੌਜਵਾਨ ਨੂੰ ਚੱਕ ਕੇ ਲੈ ਗਈ ਹਰਿਆਣੇ ਦੀ ਪੁਲਿਸ, ਚੱਕ ਕੇ ਲਿਜਾ ਕੇ ਪ੍ਰੀਤਪਾਲ ਨੂੰ, ਇਹ ਲਹਿਰੇ ਦਾ ਰਹਿਣ ਵਾਲਾ, ਇੱਥੇ ਮੇਰੇ ਕੋਲ ਰਾਹੁਲ ਇੰਦਰ ਜੀ ਖੜੇ ਨੇ, ਮਿਸਿਸ ਭੱਠਲ ਦੇ ਹੋਣਹਾਰ ਸੁਪੁੱਤਰ ਆ, ਇੱਥੋਂ ਦਾ ਚੱਕ ਕੇ ਨੌਜਵਾਨ ਹਰਿਆਣੇ ਬੋਰੀਆਂ 'ਚ ਪਾ ਕੇ ਚੱਕ ਕੇ ਲੈ ਗਏ ਕਿਸਾਨਾਂ ਦੇ ਨੌਜਵਾਨਾਂ ਨੂੰ ਹਰਿਆਣੇ 'ਚ, ਤੇ ਇਹਨੂੰ ਕੁੱਟਿਆ ਮਾਰਿਆ, ਦੀ ਲੱਤ ਫ੍ਰੈਕਚਰ ਕਰਤੀ, ਮੂੰਹ ਦੇ ਉੱਤੇ ਟਾਂਕੇ ਲੱਗੇ ਨੇ। ਇਹਨੂੰ ਪੀਜੀਆਈ ਉੱਥੋਂ ਰੋਹਤਕ ਲੈ ਕੇ ਚਲੋ, ਉਸ ਨੂੰ ਹੁਣ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ। ਪਰੰਤੂ ਮੁੱਖ ਮੰਤਰੀ ਪੰਜਾਬ ਦਾ ਹੋਵੇ, 92 ਉਹਨਾਂ ਦੇ ਨਾਲ ਐਮਐਲਏ ਜਿਤਾਏ ਹੋਣ ਪੰਜਾਬ ਦੇ ਲੋਕਾਂ ਨੇ, ਤੇ ਉਹਦੇ 'ਚ ਇੰਨੀ ਜਾਨ ਨਹੀਂ ਗੀ, ਇੰਨੀ ਜਾਨ ਨਹੀਂ ਗੀ, ਇੱਕ FIR ਦਰਜ ਕਰ ਦੇ। ਹੁਣ ਉਹਨਾਂ ਦੀ ਪੁਲਿਸ ਵਾਲੇ ਜਿਹੜੇ ਸਾਡੇ ਤੇ ਨਿੱਤ ਦਿਨ ਪਰਚੇ ਕਰਦੇ ਝੂਠੇ, ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਕਿਸਾਨ ਜਿਹੜਾ ਮਰਿਆ ਵਾ ਸ਼ੁਭਕਰਨ, ਇਹ ਤਾਂ ਹਰਿਆਣੇ ਤੇ ਜੀਂਦ ਤੇ ਗੜੀ ਪੁਲਿਸ ਸਟੇਸ਼ਨ ਦੀ ਟੈਰੀਟਰੀ ਵਿੱਚ ਮਰਿਆ। ਹਾਲਾਂਕਿ that is 100% doubtful. ਸਾਨੂੰ ਕੋਈ ਜੋ ਭਰੋਸਾ ਨਹੀਂਗਾ ਹਰਿਆਣੇ ਦੇ punjab police ਦੇ ਅਫਸਰ ਜਿਹੜੀ ਦਲੀਲ ਦੇ ਰਹੇ ਨੇ। ਮੰਨ ਲਓ ਇੱਕ ਮਿੰਟ ਵਾਸਤੇ ਕਿ ਉੱਥੇ ਮਰਿਆ ਵਾ, ਪੰਜਾਬ ਦਾ ਮੁੱਖ ਮੰਤਰੀ ਅਗਰ ਚਾਹਵੇ ਉਹਦੇ ਤੇ ਜ਼ੀਰੋ FIR। ਦੇਸ਼ ਵਿੱਚ ਕਿਤੇ ਕ੍ਰਾਈਮ ਹੋਵੇ, what is the meaning of FIR? First information report. ਜਦ ਤੁਹਾਨੂੰ ਪਹਿਲਾਂ ਇਤਲਾਹ ਮਿਲਦੀ ਹੈ ਕਿਸੇ ਸਰਕਾਰ ਨੂੰ, ਪੁਲਿਸ ਵਾਲੇ ਨੂੰ, SHO ਨੂੰ, ਉਹਨੇ FIR ਦਰਜ ਕਰਨੀ ਪੈਂਦੀ, mandatory according to the Supreme Court directions. ਤੇ ਜ਼ੀਰੋ FIR ਵੀ ਨਹੀਂ ਦਰਜ ਕੀਤੀ। ਜ਼ੀਰੋ FIR ਦਰਜ Bhagwant mann ਹੁਣ ਚਾਹਵੇ, ਆਪਣੀ ਗੱਲ ਕਰਦੇ ਹਾਂ, ਹੁਣ ਦਰਜ ਕਰਕੇ ਹਰਿਆਣੇ ਨੂੰ ਭੇਜ ਦੇ ਕਤਲ ਦੀ 302 ਦੀ। ਸ਼ੁਭਕਰਨ ਦੇ ਮਾਂ ਪਿਓ ਤੋਂ ਜਾਂ ਕਿਸਾਨ ਅੰਦੋਲਨ ਦੇ ਆਗੂਆਂ ਕੋਲੋਂ ਕੰਪਲੇਂਟ ਲੈ ਕੇ, ਜਿਹੜੀ ਕਿ ਉਹ ਬਾਰ-ਬਾਰ ਦੇ ਰਹੇ ਨੇ, ਜਿਹੜੇ ਹਾਲੇ ਤਾਈਂ ਅੰਤਮ ਸੰਸਕਾਰ ਨਹੀਂ ਕਰ ਰਹੇ, ਉਹ ਕੰਪਲੇਂਟ ਦਾ ਜ਼ੀਰੋ FIR ਦਰਜ ਕੀਤੀ। ਜ਼ੀਰੋ FIR ਵੀ ਨਹੀਂ ਦਰਜ ਕੀਤੀ। ਤੇ ਜਿਹੜਾ 250 ਬੰਦਾ ਫੱਟੜ ਹੋ ਗਿਆ ਕਿਸਾਨ, ਜਿੱਦਾਂ ਮੈਂ ਤੁਹਾਨੂੰ ਪ੍ਰੀਤਪਾਲ ਦਾ ਦਿਖਾਇਆ, ਤੁਹਾਨੂੰ ਵੱਧ ਫੱਟੜ ਨੇ ਪੰਜਾਬ ਦੇ ਵਿੱਚ, ਮੀਡੀਆ ਵਾਲੇ ਫੱਟੜ ਨੇ। ਨੀਲ ਭੁਲਿੰਦਰ ਸਿੰਘ ਜਿਹੜਾ ਇੱਕ ਜਰਨਲਿਸਟ, ਉਹਦੀ ਆ ਸਾਰਾ ਇੱਥੋਂ ਅੱਖ ਬਚ ਕੇ ਮੂੰਹ ਦੇ ਉੱਤੇ ਬਹੁਤ ਮੱਥੇ ਤੇ ਸੱਟਾਂ ਲੱਗੀਆਂ। ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਸਰਕਾਰ ਦੇ ਕੋਲ ਅਵੇਲੇਬਲ ਨੇ। ਇੱਕ ਪਰਚਾ ਵੀ ਨਹੀਂ ਦਰਜ ਕੀਤਾ, ਇੱਕ FIR ਨਹੀਂ ਦਰਜ ਕੀਤੀ। ਜਿਹੜੇ ਅੰਦਰ ਵੜ ਕੇ ਹਰਿਆਣੇ ਵਾਲਿਆਂ ਸਾਡੇ ਟਰੈਕਟਰ ਭੰਨੇ, ਮਸ਼ੀਨਰੀ ਭੰਨੀ, ਜਿਹੜੇ ਸਾਡੇ ਝੰਡਿਆਂ ਨੂੰ ਪੈਰਾਂ ਦੇ ਥੱਲੇ ਰੌਂਦਿਆ, ਨਿਸ਼ਾਨ ਸਾਹਿਬ ਦਾ ਅਪਮਾਨ ਕੀਤਾ, ਉਹਦੀ ਇੱਕ FIR ਦਰਜ ਨਹੀਂ ਕੀਤੀ। ਤੇ ਸਾਨੂੰ ਧਮਕਾਇਆ ਜਾ ਰਿਹਾ ਕਿ ਕੁਰਕ ਕਰਾਂਗੇ ਜਿਹੜੇ ਗਵਰਨਮੈਂਟ ਪ੍ਰਾਪਰਟੀ ਨੂੰ ਕਰਦੇ ਨੇ, ਨੁਕਸਾਨ ਪਹੁੰਚਾਉਂਦੇ, ਉਹਨਾਂ ਕਿਸਾਨਾਂ ਦੀ ਜਾਇਦਾਦ ਕੁਰਕ ਕਰਾਂਗੇ। ਤੇ ਕੌਣ ਕੁਰਕ ਕਰੂਗਾ ਜਿਹੜਾ ਟਰੈਕਟਰਾਂ ਦਾ ਨੁਕਸਾਨ ਹੋਇਆ? ਭਗਵੰਤ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਉਦਾਂ ਹੀ ਬੰਨੀ ਪੱਗ ਸ਼ਹੀਦ ਭਗਤ ਸਿੰਘ ਦੀ, ਉਦਾਂ ਹੀ ਸਹੁੰ ਖਾਧੀ ਖਟਕੜ ਕਲਾਂ ਦੇ ਉੱਤੋਂ ਜਾ ਕੇ, ਇਹਦਾ ਮਤਲਬ ਸਾਰਾ ਫਰਾਡ ਸੀਗਾ ਸਾਰਾ। ਔਰ ਤੁਹਾਡੇ 92 ਚੋਂ ਇੱਕ ਆਦਮੀ ਬੋਲਦਾ ਸਿਰਫ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਨੂੰ ਛੱਡ ਕੇ 91 ਜੀਭਾਂ ਨੂੰ ਤਾਲੇ ਲੱਗ ਗਏ ਨੇ, ਲੋਕ ਕਿਸੇ ਸਬਜੈਕਟ ਤੇ ਨਹੀਂ ਬੋਲਦੇ। ਉਧਰਲੇ ਪਾਸੇ ਅੰਮ੍ਰਿਤਪਾਲ ਦੇ ਨਾਲ ਜ਼ਿਆਦਤੀ ਹੋ ਰਹੀ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹ ਭੁੱਖ ਹੜਤਾਲ ਤੇ ਬੈਠੇ ਨੇ, 91 ਦੇ ਉੱਤੇ ਮੂੰਹ ਤੇ ਤਾਲੇ ਲੱਗੇ ਸਮੇਤ ਭਗਵੰਤ ਮਾਨ। ਕੀ ਇਸ ਲਈ ਚੁਣਿਆ ਸੀ ਅਸੀਂ ਤੁਹਾਨੂੰ? ਇਹ ਸਾਰੀ ਗੱਲ ਨੂੰ ਮੱਦੇਨਜ਼ਰ ਰੱਖਦੇ, ਔਰ ਜਿਹੜੀ ਗੱਲ ਕਹੀ ਜਗਦੇਵ ਹੋਣਾ ਨੇ, ਐਕਸ ਐਮਐਲਏ ਸਾਹਿਬ ਬੈਠੇ ਨੇ, ਕਿ ਗੁਰਮੀਤ ਖੁੱਡੀਆਂ ਐਗਰੀਕਲਚਰ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਲੱਗਿਆ ਹੋਇਆ। ਕੌਣ ਧਰਨਾ ਲਾ ਕੇ ਬੈਠੇ ਨੇ? ਭਾਰਤੀ ਕਿਸਾਨ ਯੂਨੀਅਨ ਦੇ ਕਾਫੀ ਕੁਝ ਮਹੀਨਿਆਂ ਤੋਂ ਬੈਠੇ ਨੇ। ਉਹ ਕਹਿੰਦੇ ਨੇ ਕਿ ਜਿਹੜਾ ਮਗਰਲਾ ਅੰਦੋਲਨ ਸੀ, ਜਿਹੜਾ 700 750 ਕਿਸਾਨ ਸ਼ਹੀਦ ਹੋਇਆ ਉੱਥੇ ਦਿੱਲੀ ਦੇ ਬਾਰਡਰ ਦੇ ਉੱਤੇ, ਉਹ ਜਿਹੜਾ ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ, ਉਹਨਾਂ ਨੂੰ ਮਗਰਲੀ ਸਰਕਾਰ ਨੇ 250 ਕੇ 300 ਨੂੰ ਸਰਕਾਰੀ ਨੌਕਰੀ ਦਿੱਤੀ, ਕਿਉਂਕਿ ਵਾਅਦਾ ਸੀਗਾ ਕਿ ਸਰਕਾਰੀ ਨੌਕਰੀਆਂ ਦੇਵਾਂਗੇ। ਤੇ ਜਿਹੜਾ ਬਾਕੀ ਬਕਾਇਆ ਸੀਗਾ, ਸਰਕਾਰ ਬਦਲ ਗਈ। ਤੇ ਭਗਵੰਤ ਜਿਹੜਾ ਕਹਿੰਦਾ ਰੋਜ਼ ਕਿ ਮੈਂ ਮੁਰਗੀ ਦਾ ਵੀ ਦੇਊਂ ਖਮਿਆਜ਼ਾ, ਬੱਕਰੀ ਦਾ ਵੀ ਦਊਂ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕਰੂੰਗਾ, ਤੇ ਉਹ ਦਿਓ ਨਾ। ਜਿਹੜੀ ਪਾਲਿਸੀ ਬਣੀ ਹੋਈ ਆ, ਜਿਹੜੇ ਕਿਸਾਨ ਲੰਬੀ ਹਲਕੇ ਦੇ ਵਿੱਚ ਬੈਠੇ ਨੇ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਦੇ ਬਾਹਰ, ਅਸੀਂ ਉਹਨਾਂ ਦੀ ਵੀ ਇਮਦਾਦ ਕਰਦੇ ਹਾਂ ਕਿ ਉਹਨਾਂ ਸਾਰੇ ਕਿਸਾਨ ਜਿਹੜੇ ਪਿਛਲੇ ਅੰਦੋਲਨ ਵਿੱਚ ਸ਼ਹੀਦ ਹੋਏ ਨੇ, ਮਰੇ ਨੇ, ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਬਣਦਾ ਜੋ ਕੰਪਨਸੇਸ਼ਨ ਹੈਗਾ ਉਹ ਦਿੱਤਾ ਜਾਵੇ। ਮੈਂ ਸਲੂਟ ਕਰਦਾ ਵਾਂ ਸ਼ੁਭਕਰਨ ਦੇ ਪਰਿਵਾਰ ਨੂੰ, ਮੈਂ ਸਲੂਟ ਕਰਦਾ ਵਾਂ ਕਿਸਾਨ ਅੰਦੋਲਨ ਦੇ ਜਥੇਬੰਦੀਆਂ ਨੇ, ਉਹਨਾਂ ਨੇ 1 ਕਰੋੜ ਦੀ ਰਾਸ਼ੀ ਠੁਕਰਾਈ ਆ। ਉਹ ਗਰੀਬ ਆਦਮੀ ਆ ਵਿਚਾਰਾ, ਲੇਕਿਨ ਉਹਦੇ ਮਾਪਿਓ ਨੇ ਕਿਹਾ ਕਿ ਨਹੀਂ, ਅਸੀਂ 1 ਕਰੋੜ ਸਾਨੂੰ ਪ੍ਰਵਾਨ ਨਹੀਂਗਾ, ਸਾਨੂੰ ਸਰਕਾਰੀ ਨੌਕਰੀ ਪ੍ਰਵਾਨ ਨਹੀਂਗੀ, ਸਾਨੂੰ ਪਹਿਲਾਂ ਜਿਹੜਾ ਪਰਚਾ 302 ਦਾ ਕਤਲ ਦਾ, ਉਹਦੇ ਗੁਨਾਹਗਾਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਜਿਸ ਇਨਸਾਫ ਦੀ ਖਾਤਰ ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦਾ ਰਿਹਾ, ਉਹਨਾਂ ਨੇ ਉਹ ਜਿਹੜੀ ਗੱਲ ਕਹੀ, ਉਹਨਾਂ ਨੂੰ ਸਾਰੇ ਅੰਦੋਲਨ ਨੂੰ ਸਲੂਟ ਕਰਦਾ। ਔਰ ਮੈਂ ਅੱਜ ਇੱਥੋਂ ਅਸੀਂ ਫੈਸਲਾ ਲਿਆ, ਕਿਸਾਨ ਕਾਂਗਰਸ ਨੇ, ਸਾਡੀ ਪਾਰਟੀ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਨੇ ਜਿਹੜਾ ਫੈਸਲਾ ਲਿਆ, 28 ਤਰੀਕ ਨੂੰ ਟਰੈਕਟਰਸ ਵਗੈਰਾ ਦੀ ਮਾਰਚ ਕੱਢਣੀ ਹਰ ਹਲਕੇ 'ਚ। ਉਹਦੇ ਤੇ ਨਾਲ ਨਾਲ ਅੱਗੇ ਵਧਾਉਂਦੇ ਸਾਡੇ ਪੰਜਾਬ ਕਿਸਾਨ ਕਾਂਗਰਸ ਨੇ ਫੈਸਲਾ ਲਿਆ ਕਿ 29 ਤਾਰੀਖ ਨੂੰ ਦਿਨ ਵੀਰਵਾਰ ਠੀਕ 11 ਵਜੇ ਅਸੀਂ ਸਾਰੇ ਮਾਲਵੇ ਦੇ ਧਰਤੀ ਤੇ ਬੈਠੇ ਅਖਲਾਕੀ ਤੇ ਗੈਰਤਮੰਦ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਅਪੀਲ ਕਰਦੇ ਕਿ ਆਪਾਂ ਚੌਕੇ ਪਿੰਡ ਵਿੱਚ ਇਕੱਠੇ ਹੋਣਾ, ਜਿਹੜੀ ਉੱਥੇ ਮੰਡੀ ਹੈ ਦਾਣਾ ਮੰਡੀ ਚੌਕੇ ਪਿੰਡ ਦੀ, 11 ਵਜੇ ਉੱਥੋਂ ਆਪਾਂ ਪੈਦਲ ਨਿਕਲ ਕੇ ਆਪਣਾ ਰੋਸ ਦਰਜ ਕਰਾਉਣ ਲਈ, ਇਨਸਾਫ ਮੰਗਣ ਵਾਸਤੇ, ਰੋਸ ਅਤੇ ਇਨਸਾਫ, ਰੋਸ ਕਿਸਾਨਾਂ ਦੇ ਰੋਸ ਅਤੇ ਕਿਸਾਨ ਇਨਸਾਫ ਮਾਰਚ, ਪਿੰਡ ਚੌਕੇ ਤੋਂ 29 ਤਰੀਕ ਦਿਨ ਵੀਰਵਾਰ ਨੂੰ ਕੱਢ ਕੇ ਆਪਾਂ ਬੱਲੋ ਵਿਖੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਵੀ ਕਰਨੀ ਆ। ਜਿੰਨੇ ਜੋਗੇ ਅਸੀਂ ਹੋਵਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ, ਹਮਦਰਦੀ ਵੀ ਕਰਾਂਗੇ, ਉਹਨਾਂ ਦੇ ਨਾਲ ਇਨਸਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਨਸਾਫ ਦੀ ਲੜਾਈ ਵਿੱਚ ਅੱਗੇ ਵਧਾਂਗੇ, ਤਾਂ ਕਿ ਜਿਹੜਾ ਪੰਜਾਬ ਦੀ ਸਰਕਾਰ ਜਿਹੜੀ ਸੁੱਤੀ ਪਈ ਆ, ਜਿਹੜੀ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਬਦਲਾਵ ਤਾਂ ਨਹੀਂ ਲਿਆ ਸਕੇ, ਬਦਲਾ ਜ਼ਰੂਰ ਕੀਤਾ ਉਹਨਾਂ ਨੇ ਆਪਣੇ ਲੋਕਾਂ ਦੇ ਨਾਲ ਥੱਲੇ ਲੈ ਕੇ ਉੱਤੇ ਉੱਪਰਲੇ ਪੱਧਰ ਤਾਈਂ, ਤੇ ਹੁਣ ਉਹ ਚੁੱਪ ਬੈਠੇ ਨੇ। ਉਹਨਾਂ ਨੂੰ ਜਗਾਉਣ ਵਾਸਤੇ ਇਹ ਪ੍ਰੋਗਰਾਮ ਜਿਹੜਾ ਸਾਡੇ ਆਲ ਇੰਡੀਆ ਕਿਸਾਨ ਕਾਂਗਰਸ ਦੇ ਬਤੌਰ ਪ੍ਰਧਾਨ ਅਸੀਂ ਇੱਥੇ ਮੀਟਿੰਗ ਕਰਕੇ ਅੱਜ ਉਲੀਕਿਆ ਵਾ। ਮੈਂ ਆਪਣੇ ਸਮੂਹ ਸਾਥੀਆਂ ਦੇ ਇੱਕ ਵਾਰ ਅੱਛੇ ਤਰੀਕੇ ਨਾਲ ਕਹਾਂਗਾ, ਸਾਡੀਆਂ ਭੈਣਾਂ ਵੀ ਆਈਆਂ ਨੇ ਇਸ ਪ੍ਰੋਗਰਾਮ ਦੇ ਵਿੱਚ, ਸਾਡੇ ਸਤਿਕਾਰਯੋਗ ਬਹੁਤ ਸਾਰੇ ਉੱਘੇ ਕਾਂਗਰਸ ਦੇ ਆਗੂ ਸਾਰੇ ਸਾਹਿਬਾਨ ਆਏ ਨੇ, ਬਹੁਤ ਸਾਰੇ ਲੋਕ ਮੇਰੇ ਨਾਲ ਜਿਹੜੇ ਪੰਜਾਬ ਦੇ ਪੁਰਾਣੇ ਜੁੜੇ ਹੋਏ ਨੇ, ਉਹ ਵੀ ਸਾਡੇ ਸਤਿਕਾਰਯੋਗ ਸਾਰੇ ਆਏ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਸ਼ੁਕਰੀਆ ਅਦਾ ਕਰਦਾ ਵਾਂ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਅਪੀਲ ਕਰਦਾ ਕਿ ਆਓ, ਇੱਕ ਦਿਨ ਦਾ ਜਿਹੜਾ ਮਾਰਚ ਉਲੀਕਿਆ ਆਪਾਂ ਚੌਕੇ ਦਾਣਾ ਮੰਡੀ ਤੋਂ, ਜਿਹੜਾ ਅਸੀਂ ਬੱਲੋ ਪਿੰਡ ਮੌੜ ਹਲਕਾ ਬਠਿੰਡਾ ਦੇ ਵਿੱਚ ਦੋਨੋਂ ਪਿੰਡ ਪੈਂਦੇ ਨੇ, ਉੱਥੇ ਤੱਕ ਜਾਣਾ ਪਹੁੰਚਣਾ, ਤਾਂ ਕਿ ਅਸੀਂ ਆਪਣਾ ਜਿਹੜਾ ਹੈ ਸ਼ਕਤੀ, ਜਿਹੜਾ ਪੰਜਾਬ ਸਰਕਾਰ ਤੇ 91 ਜਿੱਥੇ ਉਹ ਬੁਰਾ ਮਨਾਉਂਦੇ, ਮੈਂ ਉਹਨਾਂ ਦਾ ਨਾਮ ਰੱਖਿਆ ਬੰਧੂਆ ਮਜ਼ਦੂਰ, ਕਿਉਂਕਿ ਬੰਧੂਆ ਮਜ਼ਦੂਰ ਸਾਬਤ ਕਰ ਰਿਹਾ ਆਪਣੇ ਆਪ ਨੂੰ, ਕਦੀ ਕਿਸੇ ਮੁੱਦੇ ਦੇ ਉੱਤੇ ਬੋਲਦੇ ਨਹੀਂਗੇ। ਆਪਾਂ ਬੰਧੂਆ ਮਜ਼ਦੂਰਾਂ ਦੀ ਸਰਕਾਰ ਨੂੰ ਹਿਲਾਈਏ, ਹਲੂਣਾ ਦਈਏ, ਜਗਾਈਏ, ਉੱਠੋ। ਆਹ ਜਿਹੜੀ ਕੇਸ ਤੁਸੀਂ ਬੰਨ੍ਹਦੇ ਹੋ ਬਸੰਤੀ ਕਲਰ ਦੀ ਰੰਗ ਪੱਗ ਤੇ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗਦੇ ਹੋ, ਤੁਸੀਂ ਘੱਟੋ ਘੱਟ ਲੋਕਾਂ ਨੂੰ ਇਨਸਾਫ ਦਿਓ, ਤੇ ਨਹੀਂ ਦੇ ਸਕਦੇ ਤੇ ਫਿਰ ਅਸਤੀਫਾ ਦੇ ਕੇ ਤੇ ਸਰਕਾਰ ਤੋਂ ਪਰੇ ਹੋ ਜਾਓ। ਜਿਹੜੀ ਅਗਲੀ ਲੋਕੀ ਸਰਕਾਰ ਚੁਣਨਗੇ, ਆਪੇ ਹੀ ਆਣ ਕੇ ਪੰਜਾਬ ਦੇ ਲੋਕਾਂ ਦੇ ਨਾਲ ਕਰਨ। ਔਰ ਸਾਡੀ ਪਾਰਟੀ ਨੇ ਐਲਾਨ ਕੀਤਾ ਵਾ ਕਿ ਅਸੀਂ ਇੰਡੀਆ ਅਲਾਇੰਸ ਕਿ ਮਿਨੀਮਮ ਸਪੋਰਟ ਪ੍ਰਾਈਸ ਇੱਕ ਸਰਕਾਰੀ ਕਾਨੂੰਨ ਬਣਾਇਆ ਜਾਵੇ, ਔਰ ਜਿਹੜਾ ਸਾਡਾ ਇੱਕ ਹੈਗਾ ਕਰਜ਼ਾ ਮਾਫੀ ਦਾ ਪ੍ਰੋਗਰਾਮ, ਕਿਉਂਕਿ ਪਿਛਲੇ 10 ਸਾਲਾਂ 'ਚ ਮੋਦੀ ਸਾਹਿਬ ਦੀ ਸਰਕਾਰ ਨੇ 15 ਲੱਖ ਕਰੋੜ ਰੁਪਇਆ ਚੰਦ ਕਾਰਪੋਰੇਟ ਅਮੀਰਾਂ ਦੇ ਘਰਾਣਿਆਂ ਦਾ ਮਾਫ ਕੀਤਾ ਵਾ, ਲੇਕਿਨ ਸਾਡੇ ਕਿਸਾਨਾਂ ਦਾ, ਦੇਸ਼ ਦਾ 17 ਲੱਖ ਕਰੋੜ ਰੁਪਇਆ ਮਾਫ ਨਹੀਂ ਕੀਤਾ ਕਿਸੇ ਨੇ। ਸੋ ਕਾਂਗਰਸ ਪਾਰਟੀ ਨੇ ਇਹ ਵੀ ਪ੍ਰਣ ਕੀਤਾ ਵਾ ਕਿ ਅਸੀਂ MSP ਨੂੰ ਕਾਨੂੰਨ ਬਣਾਵਾਂਗੇ ਤੇ ਕਰਜ਼ਾ ਮਾਫੀ ਨੂੰ ਲੈ ਕੇ ਅਸੀਂ ਇੱਕ ਪਾਲਿਸੀ ਬਣਾ ਕੇ ਜਿਹੜਾ ਘੱਟੋ ਘੱਟ ਛੋਟਾ ਤੇ ਦਰਮਿਆਨਾ ਤੇ ਗਰੀਬ ਕਿਸਾਨ ਤੇ ਖੇਤ ਮਜ਼ਦੂਰ ਆ, ਉਹਦੇ ਕਰਜ਼ੇ ਦੀ ਮਾਫੀ ਵੀ ਕੀਤੀ ਜਾਵੇਗੀ। ਸੋ ਮੈਂ ਅੱਜ ਸਾਡੇ ਨਾਲ ਜੁੜਨ ਵਾਸਤੇ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਪਿੰਡਾਂ ਵਿੱਚ ਤੁਸੀਂ ਜ਼ਰੂਰ ਸੁਨੇਹਾ ਲਾਉਣਾ ਕਿ 29 ਤਰੀਕ ਨੂੰ ਆਪਾਂ ਸਾਰਿਆਂ ਨੇ ਪਿੰਡ ਚੌਕੇ ਹਲਕਾ ਮੌੜ ਤੋਂ ਚੱਲ ਕੇ ਪਿੰਡ ਬੱਲੋ ਸ਼ੁਭਕਰਨ ਦੇ ਪਿੰਡ ਵਿੱਚ ਜਾ ਕੇ ਉਹਨਾਂ ਨਾਲ ਹਮਦਰਦੀ ਕਰਨੀ ਆ ਔਰ ਅਫਸੋਸ ਕਰਨਾ, ਤੇ ਨਾਲ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਕਿ ਆਪਾਂ ਸਭ ਨੇ ਮਿਲ ਕੇ ਇੱਕ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਉਹਨਾਂ ਦੀ ਇਨਸਾਫ ਦੀ ਲੜਾਈ ਵਿੱਚ ਸਭ ਨੇ ਬਣਦਾ ਯੋਗਦਾਨ ਪਾਉਣਾ। ਇੱਕ ਵਾਰ ਸਾਰਿਆਂ ਦਾ ਆਉਣ ਤੇ ਔਰ ਤੁਸੀਂ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ ਤੇ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।